ਹਾਂਜੀ ਮਿੱਤਰੋ, ਸਾਰਿਆਂ ਨਾਲ ਗੱਲ ਕਰਨ ਦਾ ਅਲੱਗ-ਅਲੱਗ ਤਰੀਕਾ। ਜਦੋਂ ਆਪਾਂ ਉਸ ਪ੍ਰਮਾਤਮਾ ਨਾਲ ਗੱਲ ਕਰਦੇ ਹਾਂ ਤਾਂ ਹੱਥ ਬੰਨ੍ਹ ਕੇ ਉਹਨੂੰ ਬੇਨਤੀ ਕਰਦੇ ਹਾਂ। ਜਦੋਂ ਆਪਾਂ ਮਾਂ ਨਾਲ ਗੱਲ ਕਰਦੇ ਹਾਂ ਆਪਦੀ ਨਾਲ, ਤੇ ਆਪਾਂ ਦਿਲ ਖੋਲ੍ਹ ਕੇ ਗੱਲ ਕਰਦੇ ਹਾਂ। ਤੇ ਜਦੋਂ ਆਪਾਂ ਬੱਚਿਆਂ ਨਾਲ ਗੱਲ ਕਰਦੇ ਹਾਂ ਆਪਾਂ ਆਪਦਿਆਂ ਨਾਲ, ਉਦੋਂ ਆਪਾਂ ਲਾਡ ਤੇ ਪਿਆਰ ਨਾਲ ਗੱਲ ਕਰਦੇ ਹਾਂ। ਜਦੋਂ ਆਪਾਂ ਆਪਦੇ ਯਾਰਾਂ ਮਿੱਤਰਾਂ ਨਾਲ, ਦੋਸਤਾਂ ਨਾਲ ਗੱਲ ਕਰਦੇ ਹਾਂ ਤੇ ਉਹਨਾਂ ਨਾਲ ਹੱਸ ਕੇ ਗੱਲ ਕਰਦੇ ਹਾਂ। ਤੇ ਪਤਨੀ ਨਾਲ ਗੱਲ ਕਰਨ ਦਾ ਤਰੀਕਾ ਹਜੇ ਖੋਜ ਚੱਲੀ ਜਾਂਦੀ ਹੈ ਤੇ ਮੂੰਹ ਆਪਦਾ ਬੰਦ ਹੀ ਰੱਖੋ। ਇਹ ਜਦੋਂ ਖੋਜ ਹੋ ਗਈ, ਤੁਹਾਨੂੰ ਜ਼ਰੂਰ ਦੱਸਾਂਗੇ। ਇਹਦੀ ਖੋਜ ਹਜੇ ਚੱਲੀ ਜਾਂਦੀ ਹੈ। ਪਤਨੀ ਨਾਲ ਗੱਲ ਕਰਨ ਦਾ ਤਰੀਕਾ ਹਜੇ ਲੱਭਿਆ ਨਹੀਂ ਗਾ ਬਈ।